ਬਾਬੇ ਸਾਹਮਣੇ ਇੱਕਦਮ ਹੀ ਸੀਨ ਹੀ ਚੇਂਜ ਹੋ ਗਿਆ। ਦੇਖੋ ਪਹਾੜ ਕਿੰਨੇ ਸੋਹਣੇ ਆ ਸਾਹਮਣੇ, ਇੱਕਦਮ ਸਾਰਾ ਸੀਨ ਹੀ ਚੇਂਜ ਹੋ ਗਿਆ। ਇਹ ਪਹਾੜ ਅਲੱਗ ਹੀ ਨੇ ਚੰਬੇ ਵਾਲੇ, ਹੈਗੀਆਂ ਤਾਂ ਕੱਚੀਆਂ ਪਹਾੜੀਆਂ ਨੇ ਇਹ, ਪਰ ਅੱਗੇ ਜਾ ਕੇ ਦੂਜੇ ਵੀ ਆਉਣਗੇ ਪੱਥਰ ਵਾਲੇ। ਇਹ ਥੋੜ੍ਹੀਆਂ ਕੱਚੀਆਂ ਪਹਾੜੀਆਂ ਨੇ, ਪਰ ਇਹਨਾਂ ਦਾ ਨਜ਼ਾਰਾ ਅਲੱਗ ਆ। ਠੰਡੀ ਠੰਡੀ ਹਵਾ ਆਉਂਦੀ ਹੈ ਇਹਨਾਂ ਦੇ ਕੋਲ ਜਦ ਲੰਘੋ। ਆਹਾ ਹਾ ਹਾ, ਉਹ ਨਜ਼ਾਰਾ ਆ ਰਿਹਾ, ਨਜ਼ਾਰਾ, ਫੁੱਲ ਨਜ਼ਾਰਾ। ਲਾਂਗੇ ਉਰੇ ਦਾ ਤੁਹਾਨੂੰ ਮੈਂ ਵਿਊ ਦਿਖਾਉਣਾ ਆ। ਆਹ ਵਿਊ ਆ ਉਰੇ ਦਾ। ਆਹ ਛੋਟੀ ਜਿਹੀ ਨਹਿਰ ਆ, ਵੈਸੇ ਤਾਂ ਲੋਕਾਂ ਨੇ ਗੰਦ ਹੀ ਬੜਾ ਪਾਇਆ ਹੋਇਆ ਹੈ, ਪਰ ਊਂ ਪਾਣੀ ਸਾਫ਼ ਆ। ਆਹ ਛੋਟੀਆਂ ਛੋਟੀਆਂ ਮੱਛੀਆਂ ਵੀ ਨੇ ਉਰੇ। ਉਹਦੇ ਜੇ ਤੁਹਾਨੂੰ ਦੇਖਦੀਆਂ ਹੋਣ ਤਾਂ ਛੋਟੀਆਂ ਛੋਟੀਆਂ ਉਹਦੇ ਤੈਰਦੀਆਂ ਫਿਰਦੀਆਂ। ਮੌਸਮ ਵਧੀਆ ਉਰੇ ਵੈਸੇ, ਪਾਣੀ ਪੂਰਾ ਚਿਲਡ ਆ। ਇੱਥੇ ਨਹਾ ਲਾਂਗੇ, ਨਾਲੇ ਫਰੈਸ਼ ਹੋ ਗਏ ਆਪਦਾ ਐਂ ਤਸੱਲੀ ਨਾਲ ਫਿਰ ਅੱਗੇ ਵਧਾਂਗੇ, ਕਿਉਂਕਿ ਸ਼ਾਮ ਪੈ ਜਾਂਦੀ ਜਾਂਦੇ ਜਾਂਦੇ ਯਾਰ, ਬਿਨਾਂ ਨਹਾਤੇ ਤੋਂ ਬਾਬੇ ਸਰਨਾ ਨਹੀਂ ਹੈਗਾ ਕੰਮ। ਸੋ ਬਾਕੀ ਤੁਹਾਨੂੰ ਅੱਗੇ ਮਿਲਦੇ ਆ ਜਦੋਂ ਚਾਹ ਚੂਹ ਬਣਾਉਂਦੇ ਆ, ਚਾਹ ਚੂਹ ਬਣਾ ਕੇ ਨਾਲੇ ਪੀਂਦੇ ਆ। ਆਇਆ ਬਾਬੇ ਚੰਬੇ ਦੇ ਪਹਾੜ, ਇੱਥੋਂ ਚੰਬਾ ਸ਼ੁਰੂ ਹੋ ਜਾਂਦਾ ਆ। ਆਹ ਸਾਰਾ ਚੰਬੇ ਦਾ ਰਸਤਾ ਇਹ, ਛੋਟੇ ਛੋਟਾ ਹੀ ਰੋਡ ਆ। ਹਾਂ, ਛੋਟੇ ਛੋਟੇ ਰੋਡ ਨੇ ਇੱਧਰ ਬਾਬੇ, ਸਿੰਗਲ ਰੋਡ ਆ ਉਹ ਵੀ, ਪਰ ਸੜਕ ਵਧੀਆ ਬਣਾਈ ਹੋਈ ਆ ਉਰੇ। ਆ ਸਾਰੇ ਪਹਾੜ ਕੱਚੇ ਪਹਾੜ ਨੇ, ਐਂ ਡਿੱਗਦੇ ਫਿਰਦੇ ਨੇ। ਮਾੜਾ ਜਿਹਾ ਮੀਂਹ ਕਣੀ ਆ ਜਾਵੇ, ਮੀਂਹ ਕਣੀ 'ਚ ਤਾਂ ਬਹੁਤ ਔਖਾ ਹੋ ਜਾਂਦਾ ਬਾਬੇ ਉਰੇ, ਥਾਂ ਥਾਂ 'ਤੇ ਰਾਹ ਬੰਦ ਹੁੰਦੇ ਨੇ, ਕਿਉਂਕਿ ਇੱਧਰ ਪਹਾੜ ਵੱਡੇ ਡਿੱਗਦੇ ਨੇ। ਬਾਕੀ ਇੱਥੇ ਆ ਕੇ ਨਜ਼ਾਰੇ ਅਲੱਗ ਹੀ ਹੋ ਜਾਂਦੇ ਨੇ, ਚੇਂਜ ਹੋ ਜਾਂਦਾ ਸਾਰਾ ਕੁਝ, ਕਿਉਂਕਿ ਇਹ ਪਹਾੜ ਤੇ ਜਿਹੜੇ ਆਪਣੇ ਪੰਜਾਬ ਵਾਲੇ ਪਠਾਨਕੋਟ ਵਾਲੇ ਪਹਾੜ ਲੱਗਦੇ ਨੇ, ਇਹਨਾਂ 'ਚ ਥੋੜ੍ਹਾ ਫਰਕ ਆ। ਉਹ ਜਮੇ ਰੇਤਲੇ ਨੇ, ਮਿੱਟੀ ਵਾਲੇ, ਇਹਨਾਂ ਦੇ ਵਿੱਚ ਆ ਥੋੜ੍ਹੀ ਜਿਹੀ ਸਲੈਟ ਜਿਹੀ ਆ, ਇਹ ਸਲੇਟ ਵਾਲੇ ਆ। ਆਹ ਜਿਵੇਂ ਆਹ ਦੇਖੋ ਸਾਹਮਣੇ, ਇਹ ਤਾਂ ਥੋੜ੍ਹੀ ਥੋੜ੍ਹੀ ਸਲੇਟ ਆ, ਪਰ ਮਿੱਟੀ ਵਾਲਿਆਂ ਦਾ ਵੱਧ ਇਹ ਖਿਸਕਦੇ ਨੇ। ਆਹ ਦੇ ਇੱਕਦਮ ਹੀ ਥੱਲੇ ਆ ਜਾਂਦਾ ਸਾਰਾ ਕੁਛ ਹੀ, ਇਹਦੇ ਥੱਲੇ ਮਾੜੀ ਜਿਹੀ ਮਿੱਟੀ ਨਿਕਲਦੀ, ਸਾਰਾ ਪਹਾੜ ਥੱਲੇ। ਬਾਕੀ ਮੌਸਮ ਹੁਣ ਹੌਲੀ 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 ਠੰਡਾ ਹੋ ਰਿਹਾ, ਫਰਕ ਪੈ ਰਿਹਾ ਮੌਸਮ ਦਾ ਪਹਿਲਾਂ ਨਾਲੋਂ। ਬਾਕੀ ਅਸੀਂ ਨਹਾ ਨੂਹ ਲਏ ਸੀਗੇ ਉੱਥੇ ਨਹਿਰ 'ਤੇ, ਉੱਥੋਂ ਨਹਾ ਨੂਹ ਕੇ ਨਿਕਲੇ ਹਾਂ, ਐਨ ਤਸੱਲੀ ਕਰਕੇ ਮੈਗੀ ਮੂਗੀ ਖਾ ਕੇ, ਚਾਹ ਪੀ ਕੇ, ਫਿਰ ਤਸੱਲੀ ਕਰਕੇ ਨਿਕਲੇ ਹਾਂ ਉੱਥੋਂ ਬਾਬੇ ਪੂਰੀ। ਆਹ ਦੇ ਇੱਥੇ ਰੱਖ, ਐਂ ਮੂਹਰੋਂ ਆਉਂਦੇ ਨੇ ਸਾਲੇ, ਹਾਰਨ ਵੀ ਨਹੀਂ ਦਿੰਦੇ ਹੈਗੇ, ਐਡੇ ਕਲੰਨ ਨੇ। ਇੱਧਰ ਦੇ ਡਰਾਈਵਰ ਬਾਬੇ ਬਾਹਲਾ ਦੁਖੀ ਕਰਦੇ ਨੇ, ਕਹਿਣ ਨੂੰ ਕੀ ਆ, ਚਾਹੇ ਤੁਸੀਂ ਗੱਡੀ ਲਿਆਓ ਚਾਹੇ ਮੋਟਰਸਾਈਕਲ ਲਿਆਓ, ਇਹ ਪਿਓ ਵਾਲਾ ਰੋਡ ਸਮਝ ਕੇ ਚੱਲਦੇ ਨੇ, ਦੂਜਿਆਂ ਤੋਂ ਸਾਲੇ ਥੱਲੇ ਦੇਣ ਤੱਕ ਜਾਂਦੇ ਨੇ ਇਹ।
ਜਿਹੜੇ ਹਿਸਾਬ ਨਾਲ ਮੋਟਰਸਾਈਕਲ ਚੱਲਦਾ ਆ, ਜ਼ੋਰ ਲੱਗਦਾ, ਮੈਨੂੰ ਲੱਗਦਾ ਚੰਬਾ ਹੈਗਾ ਤਾਂ ਉਰੋਂ ਵੈਸੇ 48 ਕੁ ਕਿਲੋਮੀਟਰ ਹੀ ਆ, ਪਰ ਮੈਨੂੰ ਲੱਗਦਾ ਵੀ 2 ਘੰਟੇ ਲੱਗ ਜਾਣੇ ਜਾਂਦੇ ਜਾਂਦੇ। ਮੋਟਰਸਾਈਕਲ ਪਿਕਅਪ ਹੀ ਨਹੀਂ ਫੜ ਰਿਹਾ, 40 ਤੋਂ ਉੱਤੇ ਜਾ ਹੀ ਨਹੀਂ ਰਿਹਾ ਹੈਗਾ। ਲੋਡ ਹੀ ਬਹੁਤ ਆ ਮੰਨਦਾ ਮੋਟਰਸਾਈਕਲ, ਕਿਉਂਕਿ ਇੱਕਦਮ ਹੀ ਚੜ੍ਹਾਈ ਆ ਜਾਂਦੀ ਆ ਮੋੜ ਤੋਂ। ਦੂਜੇ ਗੇਅਰ 'ਚ ਹੀ ਚੱਲ ਰਿਹਾ, ਤੀਜਾ ਤਾਂ ਗੇਅਰ ਪਾਉਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਹੈਗਾ। ਬਾਕੀ ਅੱਗੇ ਚੱਲ ਕੇ ਤੁਹਾਨੂੰ ਅੱਗੇ ਦੇ ਨਜ਼ਾਰੇ ਵੀ ਦਿਖਾਉਂਦੇ ਆ। ਅੱਗੇ ਬੜੇ ਖੂਬਸੂਰਤ ਨਜ਼ਾਰੇ ਨੇ। ਅੱਗੇ ਪਹਾੜ ਹੋਰ ਵੀ ਸੋਹਣੇ ਹੋ ਜਾਂਦੇ ਆ। ਸਾਹਮਣੇ ਜਿਹੜੀ ਪਹਾੜੀ ਆ, ਇਹ ਪਾਰ ਕਰਦੇ ਸਾਰ ਹੀ ਪਹਾੜ ਹੋਰ ਚੇਂਜ ਹੋ ਜਾਣੇ, ਅਲੱਗ ਟਾਈਪ ਦੇ ਆ ਜਾਣੇ ਪਹਾੜ, ਫਿਰ ਹੋਰ ਵੀ ਵਧੀਆ ਲੱਗਦਾ ਆ। ਇੱਥੇ ਤਾਂ ਹਜੇ ਹਰਿਆਲੀ ਘੱਟ ਆ, ਦਰਖਤ ਦੁਰਖਤ ਘੱਟ ਨੇ। ਉੱਧਰਲੀ ਸਾਈਡ ਦਰਖਤ ਬਹੁਤ ਆ, ਨਾਲੇ ਉੱਧਰ ਦੇ ਪਹਾੜ ਵੀ ਅਲੱਗ ਨੇ। ਬਸ ਤੁਸੀਂ ਵੀਡੀਓ 'ਚ ਬਣੇ ਰਹੋ, ਅੱਗੇ ਦੀ ਅੱਗੇ ਦੇਖੀ ਜਾਓ, ਤੁਹਾਨੂੰ ਇੱਕ ਤੋਂ ਇੱਕ ਚੀਜ਼ ਦਿਖਾਵਾਂਗੇ ਆਪਾਂ। ਹਜੇ ਘੱਟੋ ਘੱਟ ਚੰਬੇ ਤੋਂ ਵੀ 70-80 ਕਿਲੋਮੀਟਰ ਅੱਗੇ ਜਾਣਾ ਅਸੀਂ ਹੜਸਰ। ਟੋਟਲ ਮਿਲਾ ਕੇ ਉਰੇ 127 ਕਿਲੋਮੀਟਰ ਆ। ਤੇ ਲੱਗਦਾ ਨਹੀਂ ਵੀ ਅੱਜ ਸ਼ਾਮ ਤੱਕ ਪਹੁੰਚਾਂਗੇ, ਜੇ ਇਹੀ ਹਾਲ ਰਿਹਾ ਰੋਡ ਦਾ। ਆ ਦੂਜੇ ਗੇਅਰ 'ਚ ਆ, ਦੂਜੇ ਗੇਅਰ 'ਤੇ ਦੇਖ ਲਓ ਤੁਸੀਂ ਕਿੰਨਾ ਲੋਡ ਮੰਨਦਾ ਮੋਟਰਸਾਈਕਲ। ਆਪੇ ਨਜ਼ਾਰੇ ਤੇ ਮੌਸਮ ਆ ਪਹਾੜ ਚੜ੍ਹਦੇ ਟੋਟਲੀ ਚੇਂਜ ਹੋ ਗਿਆ। ਨਜ਼ਾਰੇ ਇੱਕ ਤੋਂ ਇੱਕ ਨੇ ਆ ਦੇਖੋ, ਤੇ ਮੌਸਮ ਠੰਡਾ ਹੋਣਾ ਸ਼ੁਰੂ ਹੋ ਗਿਆ। ਅੱਗੇ ਅੱਗੇ ਠੰਡ ਵਧਣੀ ਆ ਹੁਣ। ਪਰ ਇੱਕ ਗੱਲ ਆ, ਜੇ ਡਲਹੌਜੀ ਕੰਨੀ ਜਾਂਦੇ ਨਾ ਬਾਬੇ, ਭੀੜ ਬਹੁਤ ਮਿਲਣੀ ਸੀਗੀ। ਇੱਧਰ ਦੀ ਰਾਹ ਸਾਰਾ ਖਾਲੀ ਪਿਆ ਆ, ਰਸਤਾ ਖਾਲੀ ਆ ਇੱਧਰ, ਇੰਨਾ ਟ੍ਰੈਫਿਕ ਹੈ ਨਹੀਂ ਗੀ ਇੰਨੀ, ਆਰਾਮ ਨਾਲ ਜਾਈ ਜਾਂਦਾ ਬੰਦਾ। ਵਾਹ ਜੀ ਵਾਹ, ਰੋਡ ਤੇ ਮੋੜ ਦੋਨੇ ਹੀ ਅੱਤ ਦੇ ਨੇ, ਪਰ ਗੇਅਰ ਮੋਟਰਸਾਈਕਲ ਦੂਜਾ ਮੰਗਦਾ ਹੈ ਵਾਰ-ਵਾਰ, ਤੀਜਾ ਤਾਂ ਪੈਂਦਾ ਹੀ ਨਹੀਂ। ਸੋ ਬਾਬੇ 100 ਸੀਸੀ ਜੇ ਕੋਈ ਲੈ ਕੇ ਆਉਂਦਾ ਤਾਂ ਮੇਰਾ ਵੀਰ ਡਬਲ ਬੰਦਾ ਨਾ ਆਇਓ, ਦੋ ਬੰਦੇ ਨਾ ਆਇਓ ਇੱਕ ਤੇ। ਸਪਲੈਂਡਰ ਸਪਲੂੰਡਰ ਤਾਂ ਮੇਰੇ ਹਿਸਾਬ ਨਾਲ ਇੱਥੇ ਜਾਨ ਨਿਕਲ ਜਾਂਦੀ ਉਹਦੀ ਤਾਂ।
ਮੇਰਾ ਜਿਹੜਾ ਐਕਸਟਰੀਮ ਆ ਹੀਰੋ ਦਾ 160 cc ਆ, ਇਹਦੀ ਜਾਨ ਨਿਕਲੀ ਪਈ ਆ। ਤੁਸੀਂ ਸੋਚੋ ਸਪਲੈਂਡਰ ਦਾ ਕੀ ਹਾਲ ਹੋਊ, ਉਹ 'ਚ ਤਾਂ ਵੈਸੇ ਹੀ ਜਾਨ ਹੈ ਨਹੀਂ। ਦੋ ਬੰਦੇ ਮੇਰੇ ਹਿਸਾਬ ਨਾਲ ਤਾਂ ਨਹੀਂ ਆਉਂਦੇ ਸਪਲੈਂਡਰ ਦੇ ਉਰੇ, ਕਿਉਂਕਿ ਚੜ੍ਹਾਈ ਵੀ ਬਹੁਤ ਆ। ਪਲੈਟੀਨਾ ਹੋ ਗਿਆ, CT 100, ਇਹ ਤਾਂ ਸ਼ਾਇਦ ਆ ਜਾਣਗੇ ਹਜੇ, ਸਪਲੈਂਡਰ ਨਹੀਂ ਮੇਰੇ ਹਿਸਾਬ ਨਾਲ ਆਉਂਦਾ ਉਰੇ। ਸੋ ਬਾਕੀ ਆਪਦਾ ਜਿਹਨੇ ਵੀ ਆਉਣਾ ਉਰੇ ਦੇਖ ਕੇ ਆਇਓ, ਕਿਉਂਕਿ ਕੰਮ ਉਰੇ ਔਖਾ ਹੀ ਆ। ਵਾਹ, ਟੋਟਲੀ ਡਿਫਰੈਂਟ ਪਹਾੜ। ਬਾਬਿਓ ਬਾਬਿਓ, ਸਵਾਦ ਆ ਰਿਹਾ ਬਾਬਿਓ। ਇੱਕ ਤਾਂ ਰੋਡ ਇੰਨਾ ਵਧੀਆ ਆ, ਉੱਤੋਂ ਮੱਖਣ ਵਰਗਾ, ਮਤਲਬ ਮੱਖਣ ਵਰਗਾ ਰੋਡ ਆ, ਹੌਲੀ ਹੌਲੀ ਜਾ ਰਹੇ ਆ। ਤੇ ਇੱਕ ਬਾਬੇ ਜਦੋਂ ਠੰਡੀ ਹਵਾ ਦਾ ਬੁੱਲਾ ਆ ਕੇ ਵੱਜਦਾ ਨਾ, ਆਏ ਹਾਏ ਹਾਏ, ਸਿਰਾ ਹੀ ਹੋ ਜਾਂਦਾ। ਇੰਨੀ ਠੰਡੀ ਹਵਾ ਚੱਲਦੀ ਪਈ ਹੈ ਨਾ ਬਾਬੇ, ਤੇ ਇੱਕ ਨਜ਼ਾਰੇ ਹੀ ਚੇਂਜ ਹੋ ਗਏ ਟੋਟਲੀ, ਟੋਟਲੀ ਨਜ਼ਾਰੇ ਚੇਂਜ ਹੋ ਗਏ। ਇੱਕ ਠੰਡੀ ਹਵਾ ਦੇ ਬੁੱਲੇ ਜਦ ਆ ਕੇ ਵੱਜਦੇ ਨੇ, ਆਏ ਹਾਏ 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 ਹਾਏ, ਸਵਾਦ ਆਉਂਦਾ ਬਾਬਿਓ। ਨਜ਼ਾਰਾ ਫੁੱਲ ਆ ਰਿਹਾ, ਫੁੱਲ ਨਜ਼ਾਰਾ। ਜਿਵੇਂ ਜਿਵੇਂ ਅੱਗੇ ਵਧੀ ਜਾਵਾਂਗੇ ਹੁਣ ਉੱਦਾਂ ਉੱਦਾਂ ਮੌਸਮ ਹੋਰ ਠੰਡਾ ਹੋਈ ਜਾਣਾ ਆ। ਆਹ ਪਹਾੜ ਪਾਰ ਕਰਕੇ ਸਾਰੀ ਪਿੱਛੇ ਤਾਂ ਬੱਦਲਵਾਹੀ ਹੈਗੀ ਆ ਥੋੜ੍ਹੀ ਜਿਹੀ, ਟੋਟਲੀ ਮੈਂ ਕਹਿੰਦਾ ਮੌਸਮ ਚੇਂਜ ਹੋ ਜਾਣਾ ਸਾਰਾ। ਨਜ਼ਾਰੇ ਬਾਬੇ ਫੁੱਲ ਆ ਰਿਹਾ। ਉਹ ਤੁਹਾਨੂੰ ਦਿਖਾਉਣਾ ਬਾਬੇ, ਅਸੀਂ ਉਹ ਥੱਲਿਓਂ ਆਏ ਆ ਉੱਥੋਂ, ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ। ਉਹ ਥੱਲਿਓਂ ਬਾਬੇ ਉੱਥੋਂ ਆਏ ਆ ਅਸੀਂ, ਉਹ ਦੇਖ ਲਓ ਸਾਹਮਣੇ ਥੱਲੇ ਤੋਂ, ਉੱਥੋਂ ਐਡਾ ਪਹਾੜ ਚੜ੍ਹਿਆ ਇੰਨਾ ਉੱਚਾ। ਕੀ ਡਿੱਗਿਆ ਆ? ਅੱਛਾ ਅੱਛਾ, ਮੈਨੂੰ ਲੱਗਿਆ ਬਾਈ ਸ਼ਾਇਦ ਕੋਈ ਗਿਰ ਗਿਆ ਮੋਟਰਸਾਈਕਲ ਦਾ ਕੋਈ ਸਮਾਨ। ਯਾਰ ਬੰਨਿਆ ਤਾਂ ਹੋਇਆ ਆ, ਪਰ ਜਦੋਂ ਮੋੜ ਮੂੜ ਮੋੜਦੇ ਆ ਨਾ, ਮੋੜ ਮੋੜਦੇ ਆ, ਉਦੋਂ ਥੋੜ੍ਹਾ ਹਿੱਲ ਜਾਂਦਾ ਆ, ਕਦੇ ਇੱਧਰ ਨੂੰ ਟੇਢਾ ਹੋ ਜਾਂਦਾ, ਕਦੇ ਸੱਜੇ ਕਦੇ ਖੱਬੇ। ਭਰਾਵਾ ਸਮਾਨ ਸਾਂਭਣ ਲਈ ਅੱਧਾ ਟਾਈਮ ਲੰਘ ਜਾਂਦਾ ਸਾਡਾ ਤਾਂ, ਵਾਰ ਵਾਰ ਕਦੇ ਖੋਲ੍ਹ ਲਓ ਕਦੇ ਬੰਨ੍ਹ ਲਓ, ਅੱਧਾ ਘੰਟਾ ਤਾਂ ਹੀ ਸਮਾਨ ਬੰਨ੍ਹਣ 'ਚ ਹੀ ਲੱਗ ਜਾਂਦਾ ਸਾਡਾ ਟਕਾ ਕੇ ਜੇ। ਓ ਹੋ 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 ਬਾਈ ਬਾਈ ਓਏ, ਕਿਆ ਮੋੜ ਨੇ। ਉਹ ਸਾਹਮਣੇ ਤੁਹਾਨੂੰ ਦੇਖਦਾ ਹੋਣਾ, ਉੱਥੇ ਬੱਦਲਵਾਹੀ ਆ ਬਾਬੇ ਪੂਰੀ।
ਉਹ ਸਾਹਮਣੇ ਦੇਖੋ, ਉਹ ਜਿਹੜਾ ਸਾਹਮਣੇ ਪਹਾੜ ਆ ਨਾ, ਆਪਾਂ ਉੱਥੇ ਤੱਕ ਜਾਣਾ ਆ, ਉਹ ਵੀ ਪਾਰ ਕਰਨਾ ਆ। ਉਹ ਸਾਹਮਣੇ ਪਹਾੜ ਪਾਰ ਕਰਕੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਅੱਗੇ ਜਾਣਾ ਆ, 20-25 ਕਿਲੋਮੀਟਰ, ਫਿਰ ਆਪਣੀ ਯਾਤਰਾ ਜਿੱਥੋਂ ਸ਼ੁਰੂ ਹੁੰਦੀ ਆ, ਫਿਰ ਜਾ ਕੇ ਕਿਤੇ ਉੱਥੇ ਪਹੁੰਚਾਂਗੇ। ਉਹ ਦੇਖਣ ਨੂੰ ਤਾਂ ਲੱਗਦਾ ਵੀ ਆ ਪਿਆ ਨੇੜੇ, ਪਰ ਘੱਟੋ ਘੱਟ ਇਹ 3 ਘੰਟੇ ਉੱਥੇ ਜਾਣ ਨੂੰ ਲੱਗਣਗੇ ਸਾਨੂੰ। ਮੇਰੇ ਖਿਆਲ ਨਾਲ 4 ਵੱਜ ਗਏ ਆ ਸ਼ਾਇਦ, 3:30 ਹੋ ਗਏ ਆ, ਘੰਟਾ ਹੋ ਗਿਆ ਸਾਨੂੰ ਚਾਹ ਪੀ ਕੇ ਤੁਰਿਆਂ ਨੂੰ ਉੱਥੋਂ ਨਹਾ ਨੂਹ ਕੇ। ਅਤੇ ਉਮੀਦ ਆ ਵੀ 7 ਵਜੇ ਤੱਕ ਪਹੁੰਚ ਜਾਂਗੇ ਅੱਜ, ਕਿਉਂਕਿ ਅੱਜ ਯਾਰ ਥੋੜ੍ਹਾ ਜਲਦੀ ਪਹੁੰਚਾਂਗੇ। ਰਾਤ ਨੀਂਦ ਪੂਰੀ ਨਹੀਂ ਹੋਈ ਹੈਗੀ, ਰਾਤ ਇੰਨੀ ਹਨੇਰੀ ਚੱਲਦੀ ਸੀਗੀ, ਇੰਨਾ ਝੱਖੜ ਸੀਗਾ, ਉਹਦੇ ਕਰਕੇ ਨੀਂਦ ਨਹੀਂ ਪੂਰੀ ਹੋਈ ਰਾਤ। ਅੱਜ ਦੇਖਦੇ ਹਾਂ ਸਾਝਰੇ ਥੋੜ੍ਹਾ ਕੈਂਪ ਲਾ ਕੇ ਨਾ ਫਿਰ ਨਜ਼ਾਰੇ ਲਵਾਂਗੇ। ਬਾਕੀ ਯਾਰ ਜੇ ਕਿਸੇ ਵੀਰ ਨੇ ਆਪਣੇ ਨਾਲ ਘੁੰਮਣਾ ਆ ਤਾਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਜਾਂ ਮੇਰੀ Insta ID ਮੈਂ ਮੈਂਸ਼ਨ ਕਰ ਦੂੰਗਾ ਡਿਸਕ੍ਰਿਪਸ਼ਨ 'ਚ, ਉੱਥੇ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਿਓ, ਕਿਉਂਕਿ ਮੈਂ ਕਾਫੀ ਬੰਦੇ ਲੈ ਕੇ ਵੀ ਜਾਂਦਾ ਹੁੰਦਾ ਆਪਣੇ ਯਾਰਾਂ ਦੋਸਤਾਂ ਨੂੰ। ਹੋਰ ਵੀ ਕਾਫੀ ਮੁੰਡੇ ਹੁੰਦੇ ਨੇ, ਜਿਵੇਂ ਮੁਹੱਲੇ ਦੇ ਹੋ ਜਾਂਦੇ ਨੇ ਜਾਂ ਇੱਧਰੋਂ ਉੱਧਰੋਂ, ਮੈਂ ਕਈਆਂ ਨੂੰ ਨਾਲ ਉੱਦਾਂ ਵੀ ਲੈ ਜਾਂਦਾ ਹੁੰਦਾ ਫਰੀ ਖਾਤੇ। ਅਤੇ ਬਾਕੀ ਜੇ ਕੋਈ ਵੀਰ ਦਾ ਆਪਣੇ ਦਾ ਬਜਟ ਘੱਟ ਆ ਪਰ ਉਹ ਘੁੰਮਣਾ ਚਾਹੁੰਦਾ ਆ, ਤਾਂ ਮੇਰਾ ਵੀਰ ਮੈਨੂੰ Insta ID 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰ ਲਿਓ, ਆਪਾਂ ਉਹਨੂੰ ਸਸਤੇ 'ਚ ਘੁਮਾ ਦਾਂਗੇ। ਵੀ ਆਪਾਂ ਕਹਿੰਦੇ ਯਾਰ ਸਾਰੇ ਨਜ਼ਾਰੇ ਲਵੋ ਜ਼ਿੰਦਗੀ ਦੇ, ਸਿਵਾਏ ਨਜ਼ਾਰਿਆਂ ਤੋਂ ਕੁਛ ਨਹੀਂ ਹੈਗਾ, ਮੌਤ ਦਾ ਕੋਈ ਪਤਾ ਨਹੀਂ ਬਾਬੇ ਕਦ ਆਊ ਜਾਣੀ ਹੈ, ਇਸ ਕਰਕੇ ਜ਼ਿੰਦਗੀ ਦੇ ਲਓ ਨਜ਼ਾਰੇ। ਬਾਕੀ ਯਾਰ ਜੇ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਮੇਰਾ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਮੈਨੂੰ ਜ਼ਰੂਰ ਜੇ ਕੋਈ ਕਮੀ ਪੇਸ਼ੀ ਲੱਗੇ ਤੁਹਾਨੂੰ। ਬਾਕੀ ਜੇ ਵਧੀਆ ਨਾ ਲੱਗੀ ਫਿਰ ਮੇਰਾ ਵੀ ਡਿਸਲਾਈਕ ਵੀ ਜ਼ਰੂਰ ਕਰਿਓ, ਅਤੇ ਵੀਡੀਓ ਨੂੰ ਡਿਸਲਾਈਕ ਜ਼ਰੂਰ ਕਰਿਓ, ਤਾਂ ਪਤਾ ਲੱਗੂਗਾ ਵੀ ਕੀ ਘਾਟ ਰਹਿ ਗਈ ਮੈਨੂੰ ਵੀਡੀਓ ਬਣਾਉਣ ਦੇ ਵਿੱਚ, ਕਿਉਂਕਿ ਇਹ ਮੇਰਾ ਫਸਟ ਵਲੋਗ ਆ ਅਤੇ ਪਹਿਲੀ ਵਾਰ ਮੈਂ ਵਲੋਗਿੰਗ ਸ਼ੁਰੂ ਕੀਤੀ ਆ। ਹੌਲੀ ਹੌਲੀ ਐਕਸਪੀਰੀਅੰਸ ਬੈਟਰ ਹੋਈ ਜਾਊਗਾ ਅਤੇ ਅੱਗੇ ਅੱਗੇ ਜਿਵੇਂ ਜਿਵੇਂ, ਐਤਕੀ ਤਾਂ ਮੋਬਾਇਲ ਨਾਲ ਸਾਰੀ ਵੀਡੀਓ ਸ਼ੂਟ ਹੋ ਰਹੀ ਹੈ, ਅਗਲੀ ਵਾਰ ਆਪਾਂ GoPro ਲੈ ਲਾਂਗੇ ਜੇ ਆਹ ਵੀਡੀਓ ਨੂੰ ਵਧੀਆ ਰਿਸਪੌਂਸ ਮਿਲੂਗਾ ਤਾਂ। ਆਹ ਸੀਰੀਜ਼ ਆ ਪੂਰੀ ਆਪਣੀ, ਘੱਟੋ ਘੱਟ 7-8 ਵੀਡੀਓ ਹੋਣਗੀਆਂ। ਜੇ ਇਸ ਵੀਡੀਓ ਨੂੰ ਵਧੀਆ ਰਿਸਪੌਂਸ ਮਿਲਿਆ ਤਾਂ ਅੱਗੇ ਤੋਂ ਆਪਾਂ ਫਿਰ GoPro ਲੈ ਕੇ ਉਹਦੇ ਨਾਲ ਵੀਡੀਓ ਬਣਾਵਾਂਗੇ। ਬਾਕੀ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀਡੀਓ ਵਧੀਆ ਲੱਗੀ, ਕੀ ਵਧੀਆ ਲੱਗਿਆ, ਕੀ ਨਹੀਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਨਹੀਂ ਵੀ ਵਧੀਆ ਲੱਗੀ ਹੋਈ ਤਾਂ ਡਿਸਲਾਈਕ ਕਰ ਦਿਓ, ਕੋਈ ਚੱਕਰ ਨਹੀਂ, ਪਰ ਕਮੈਂਟ ਜ਼ਰੂਰ ਕਰਿਓ ਮੇਰਾ ਵੀ, ਕਿਉਂਕਿ ਸਾਨੂੰ ਵੀ ਐਂ ਪਤਾ ਲੱਗੂਗਾ ਨਾ ਵੀ ਅਸੀਂ ਕਿੱਥੇ ਗਲਤੀ ਕੀਤੀ ਹੈ।
ਬਾਕੀ ਤੁਸੀਂ ਨਜ਼ਾਰੇ ਦੇਖਦੇ ਹੀ ਪਏ ਹੋ। ਜਿਵੇਂ ਜਿਵੇਂ ਉੱਪਰ ਆਈ ਜਾ ਰਿਹਾ, ਮੌਸਮ ਠੰਡਾ ਹੋਈ ਜਾ ਰਿਹਾ। ਹੁਣ ਨਿਕਲੀ ਤਾਂ ਧੁੱਪ ਹੀ ਹੋਈ ਆ ਵੈਸੇ, ਪਰ ਸਰੀਰ ਨੂੰ ਠੰਡ ਲੱਗਦੀ ਆ ਕਿਉਂਕਿ ਹਵਾ ਬਹੁਤ ਠੰਡੀ ਚੱਲਣ ਲੱਗ ਗਈ ਉੱਪਰ ਆ ਕੇ। ਹਜੇ ਹੋਰ ਉੱਪਰ ਜਾਣਾ, ਜਿਵੇਂ ਜਿਵੇਂ ਹੋਰ ਉੱਪਰ ਜਾਈ ਜਾਵਾਂਗੇ ਹੋਰ ਠੰਡੀ ਹਵਾ ਹੋਈ ਜਾਣੀ ਆ। ਪਹਾੜ ਤੇ ਨਜ਼ਾਰੇ ਇੱਥੇ ਟੋਟਲੀ ਚੇਂਜ ਨੇ। ਦਿਲ ਤਾਂ ਕਰਦਾ ਪਹਾੜ ਤੇ ਚੜ੍ਹ ਕੇ ਕੈਂਪ ਲਾ ਲਈਏ, ਪਰ ਬਾਈ ਇੱਥੇ ਦਾ ਪਤਾ ਕੁਛ ਨਹੀਂ ਹੈਗਾ ਕਦੋਂ ਪਹਾੜ ਖਿਸਕ ਜਾਵੇ। ਇਸ ਕਰਕੇ ਕੋਈ ਸੇਫ ਜਿਹੀ ਜਗ੍ਹਾ 'ਤੇ ਕੈਂਪ ਲਾਵਾਂਗੇ।